Привет. ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਖਤਰਨਾਕ ਚਾਈਨਾ ਡੋਰ ਦੇ ਗਟੂਆ ਸਮੇਤ ਬਟਾਲਾ ਪੁਲਿਸ ਦੀ ਅਰਬਨ ਸਟੇਟ ਪੁਲਿਸ ਚੌਂਕੀ ਦੀ ਟੀਮ ਵੱਲੋਂ ਐਸਆਈ ਬਲਦੇਵ ਸਿੰਘ ਦੀ ਅਗਵਾਈ ਹੇਠ ਮੁਖਬੀਰ ਖਾਸ ਦੀ ਇਤਲਾਹ ਤੇ ਉਮਰਪੁਰਾ ਚੌਂਕ ਵਿੱਚ ਸਥਿਤ ਇੱਕ ਦੁਕਾਨਦਾਰ ਦੇ ਘਰ ਅੰਦਰੋਂ ਚਾਈਨਾ ਡੋਰ ਦੇ 105 ਗਟੂ ਬਰਾਮਦ ਕਰਦੇ ਹੋਏ ਦੁਕਾਨਦਾਰਾਂ ਨੂੰ ਕਾਬੂ ਕੀਤਾ ਗਿਆ 188 ਧਾਰਾ ਤਿੱਕ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਈ ਆਪਾਂ ਟੋਟਲ 105 ਕਟੂਲੇ ਬੜੇ ਆ ਤੁਹਾਨੂੰ ਮੁਖਰਦਨ ਤੋਂ ਕੋਈ ਤਰਾਹ ਦਿੱਤੀ ਸੀ ਇੱਥੇ ਹੀ 3-4 ਦਿਨ ਤੋਂ ਤੁਹਾਨੂੰ ਨਜ਼ਰ ਰખી ਜਿਹੜਾ ਹੁਣ ਪਤਾ ਲੱਗਾ ਹੈ ਕਿ ਬੱਚਾ ਜੋ ਗੱਤੀ ਇਹ ਚੰਬਾ ਕੰਮ ਕਰ ਰਿਹਾ ਇਹ ਬੰਦਾ ਹੈਗਾ ਉਹ ਮਨਦੀਪ ਸਿੰਘ ਹੈ ਉਹ ਜੀ ਉਮਰਪੁਰੇ ਦਾ ਇਹ ਆਪਣੇ ਘਰੇ ਹੀ ਜਿਹੜਾ ਵਾ ਜਿਹੜਾ ਗਾਕਾਂ ਨੂੰ ਜਿਹੜਾ ਵਾ ਚੈਨਾ ਰੋਡ ਤੋਂ ਜਾਈ ਜਾਹੀ ਇਹਨੂੰ ਕਾਲ ਸਾਮੀ ਪਰੰਤ ਅਬ ਮੁਖਰਦਨ ਲਾਹਤ ਉਤੇ ਇਹਨੂੰ ਕਾਬੂ ਕੀਤਾ ਤੁਸੀਂ 105 ਚੈਨਾ ਰੋਡ ਦੇ ਕਟੂਲੇ ਬਰਾਮਬ ਕੀਤੀ ਉਹਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ 7182 ਸੀਟ ਅਸੀਂ ਸਰਵਸਨ ਇਹ ਹੁਕਮ ਕਰਦੇ ਆਂ ਕਿ ਜਿਹੜੀ ਚੈਨਾ ਡੋਰ ਦੀ ਹੈ ਨਾ ਇਹ ਖੀਦਣ ਤੇ ਨਾ ਕੋਈ ਵੇਚੇ। ਕਿਉਂ ਇਹ ਚੈਨਾ ਡੋਰ ਜਿਹੜੀ ਹੈ ਇਹ ਇਨਸਾਨਾਂ ਵਾਸਤੇ ਨਹੀਂ ਮਰੀ ਹੈ ਤੇ ਜਨਵਰਾਂ ਜਿਹੜੇ ਆਪਾਂ ਪਸ਼ੂ ਪੰਛੀ ਹੈ ਇਹਨਾਂ ਵਾਸਤੇ ਹੀ ਮਰੀ ਹੈ। ਸਾਡੀ ਇਹੋ ਅਪੀਲ ਆ ਵੀ ਚੈਨਾ ਡੋਰ ਦੀ ਵਰਤੋਂ ਨਾ ਕਰਨ। ਜੇਕਰ ਅਸੀਂ ਜੇ ਚੈਨਾ ਡੋਰ ਖੀਦਾਂਗੇ ਨਾ ਤਾਂ ਕੋਈ ਵੇਚਣ ਵਾਲਾ ਜਿਹੜਾ ਉਹਦਾ ਆਪਣਿਆਂ ਵੀ ਕੰਮ ਬੰਦ ਹੋ ਜਾਏਗਾ। ਸਾਡੀ ਤੇ ਇਹੋ ਅਪੀਲ ਆ ਦੁਕਾਨਦਾਰਾਂ ਨੂੰ ਵੀ ਪੀਰਿਆ ਕਿ ਦੂਜੀ ਜਿਹੜੀ ਸਿੰਪਲ ਡੋਰ ਵੇਚਣ ਚੈਨਾ ਡੋਰ ਦੀ ਜਿਹੜੀ ਆ ਇਹ ਵਿਕਰੀ ਨਾ ਕਰਨ। ਜੇਕਰ ਫਿਰ ਵੀ ਇਹ ਨਹੀਂ ਬਾਝੋਂਗੇ ਤੇ ਇਹਨਾਂ ਦੇ ਖਿਲਾਫ ਕਾਰ